ਹੈਲੋ ਫਰੈਂਡਸ, ਅੱਜ ਸੀ ਸੈਟਰਡੇ ਤੇ ਹਾਰਦਿਕ ਨੂੰ ਸੀ ਛੁੱਟੀ। ਇਹ ਤੇ ਦਾਦੀ ਹਲੇ ਸੁੱਤੇ ਪਏ ਸੀਗੇ ਤੇ ਆਂਟੀ ਇੱਧਰ ਆ ਗਏ ਸੀ, ਕੱਪੜੇ ਵਾਸ਼ ਕਰ ਰਹੇ ਸੀਗੇ। ਤੇ ਮੈਂ ਵੀ ਬੇਸਿਕਲੀ ਸਟਾਰਟਿੰਗ ਵਾਲੇ ਕੰਮ ਜਿਹੜੇ ਖਤਮ ਕਰਤੇ ਸੀ। ਹਾਰਦਿਕ ਦੇ ਪਾਪਾ ਸੀਗੇ ਉੱਪਰ ਛੱਤ ਤੇ, ਇਹ ਕਰਦੇ ਸੀ ਐਕਸਰਸਾਈਜ਼। ਇੱਧਰ ਮੈਂ ਸਬਜ਼ੀ ਕੰਪਲੀਟ ਕਰ ਲਈ ਸੀ, ਸਬਜ਼ੀ ਬਣਾ ਲਈ ਸੀ, ਆਟਾ ਗੁੰਨਿਆ ਗਿਆ ਸੀ ਤੇ ਇਸ ਤੋਂ ਬਾਅਦ ਆਪਾਂ ਬਣਾ ਲਈ ਸੀ ਚਾਹ ਤੇ ਆਪਾਂ ਪੀਨੇ ਹੈਗੇ ਆਰਾਮ ਨਾਲ ਕੜਕਦਾਰ ਚਾਹ ਬਹਿ ਕੇ। ਇਸ ਤੋਂ ਬਾਅਦ ਹੀ ਆਪਾਂ ਦੂਸਰੇ ਕੰਮ ਆ ਜਿਹੜੇ ਉਹ ਸਟਾਰਟ ਕਰਾਂਗੇ, ਹਨਾ।
ਤੇ ਮੇਰੀ ਚਾਹ ਦੇ ਨਾਲ ਨਾਲ ਇਹਨਾਂ ਦਾ ਸ਼ੇਕ ਵੀ ਰੈਡੀ ਹੈ। ਇਹਨਾਂ ਦਾ ਬਣਾਇਆ ਹੈਗਾ ਮੈਂ ਸ਼ੇਕ, ਦੇਖੋ। ਤੇ ਕੁਛ ਕੁ ਦਿਨ ਤਾਂ ਇਹ ਚਾਹ ਪੀ ਲੈਂਦੇ ਆ, ਪਰ ਉਹ ਚਾਹ ਨਹੀਂ ਜ਼ਰੂਰੀ ਹੁੰਦੀ ਇਹਨਾਂ ਨੂੰ। ਇਹਨਾਂ ਦੇ ਸ਼ੇਕ 'ਚ ਜਿਵੇਂ ਫਰੂਟ ਹੈ, ਡਰਾਈ ਫਰੂਟ ਹੈ ਨਾ, ਅਲਸੀ ਵਗੈਰਾ ਪਾ ਕੇ ਪੂਰਾ ਵਧੀਆ ਪ੍ਰੋਟੀਨ ਸ਼ੇਕ ਬਣ ਜਾਂਦਾ ਹੈਗਾ ਤੇ ਪੀਣ 'ਚ ਵੀ ਟੇਸਟੀ ਬਹੁਤ ਹੁੰਦਾ ਹੈਗਾ, ਹਨਾ। ਤੇ ਹੁਣ ਆਪਾਂ ਆਰਾਮ ਨਾਲ ਬੈਠ ਕੇ ਚਾਹ ਪੀਣੀ ਹੈਗੀ ਆ। ਸਬਜ਼ੀ ਸੁਬਜੀ ਰੈਡੀ ਹੋ ਗਈ, ਆਟਾ ਗੁੰਨਿਆ ਗਿਆ। ਇਹ ਕੰਮ ਪਹਿਲਾਂ ਵਾਲੇ ਰੈਡੀ ਹੁੰਦੇ ਆ, ਫਿਰ ਚਾਹ ਪੀਣੀ, ਚਾਹ ਤੋਂ ਬਾਅਦ ਸਫਾਈਆਂ। ਕਿ ਮੈਂ ਫ੍ਰੀ ਹੋ ਕੇ ਇਹ ਲੋਅਰਾਂ ਠੀਕ ਕਰਨਾ। ਇਹ ਨਾ ਲੋਅਰਾਂ, ਹਾਰਦਿਕ ਲੋਅਰਾਂ ਨੂੰ ਨਿੱਕਰਾਂ ਨੂੰ ਐਵੇਂ ਫਾੜੀ ਬੈਠੀ, ਇਸ ਤਰ੍ਹਾਂ ਕਰ ਲੈਂਦਾ ਹੈਗਾ। ਇਹ ਉਧੇੜੀ ਬੈਠਾ, ਇਹ ਉਧੇੜੀਆਂ ਉਧੇੜਨ ਵਾਲੀ ਚੀਜ਼ ਜਿਹੜੀ ਉਧੜੀ ਹੈਗੀ ਹੈ ਤਾਂ ਸੂਈ ਨਾਲ ਹੋ ਜੂਗੀ ਸਹੀ। ਜੇ ਮਸ਼ੀਨ ਤੇ ਲਾਉਂਦੇ ਤਾਂ ਬਾਰ-ਬਾਰ ਫੇਰ ਉਹੀ ਪ੍ਰੋਬਲਮ ਹੋ ਜਾਂਦੀ ਹੈ। ਦੋ ਇਹ ਹੈ, ਇਹਨਾਂ ਨੂੰ ਆਪਾਂ ਕਰਦੇ ਹੈਗੇ ਸੂਈ ਨਾਲ ਸੈੱਟ ਨਾ। ਬਰੀਕ ਸੂਈ ਲੈ ਲਈ ਹੈਗੀ ਤੇ ਇੱਕ ਸੀਗੀ ਇਹ, ਜਿਵੇਂ ਇਹਦੇ ਤੇ ਮੋਰੀਆਂ ਹੋ ਜਾਂਦੀਆਂ ਨਾ, ਹੋਲ ਹੋ ਜਾਂਦੇ ਹੈਗੇ ਆ। ਕਈ ਕੱਪੜੇ ਹੁੰਦੇ ਆ ਜਿਵੇਂ ਬਨੈਣ ਵਰਗੇ ਹੁੰਦੇ, ਉਹਨਾਂ 'ਚ ਮੋਰੀਆਂ ਹੋ ਜਾਂਦੀਆਂ ਇੱਥੇ, ਇਸ ਤਰ੍ਹਾਂ ਮੋਰੀਆਂ ਹੋ ਜਾਂਦੀਆਂ। ਇਹਨੂੰ ਮੈਂ ਹੁਣੇ ਠੀਕ ਕਰਕੇ ਲਿਆਈ ਹਾਂ। ਇਹਨੂੰ ਕਿਵੇਂ ਠੀਕ ਕੀਤਾ ਹੈ ਨਾ, ਦੇਖੋ। ਇਹਨੂੰ ਮੈਂ ਇਸ ਤਰ੍ਹਾਂ reversible tape ਹੁੰਦੀ ਹੈ ਨਾ, ਉਹਦੇ ਨਾਲ ਠੀਕ ਕੀਤਾ ਹੈਗਾ। ਇਹਨੂੰ ਮੈਂ ਦੱਸਦੀ ਹਾਂ ਤੁਹਾਨੂੰ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ ਕਿਵੇਂ ਠੀਕ ਕੀਤਾ ਇਹਨੂੰ। ਇਹ ਹੈ reversible tape, ਐਵੇਂ ਦੀ ਟੇਪ ਹੈ ਇਹ। ਇਹ ਸਪੈਸ਼ਲੀ ਕੱਪੜਿਆਂ ਵਾਸਤੇ ਹੈ। ਜਿਵੇਂ ਦੇਖੋ, ਆਹ ਵਾਲਾ ਪੀਸ ਹੈ ਨਾ, ਇਹ ਪੀਸਾਂ 'ਚ ਡਿਵਾਈਡ ਹੋ ਜਾਂਦੀ ਹੈਗੀ ਹੈ। ਜਿਹੜੀ ਜਿਹੜੀ ਜਗ੍ਹਾ ਤੇ ਹੋਲ ਹੈਗੇ ਆ, ਕੱਪੜੇ ਦੇ ਵਿੱਚ ਮੋਰੀ ਹੋਈ ਹੈ, ਦੇਖਿਓ ਨਾ, ਇਸ ਤਰ੍ਹਾਂ ਈਜ਼ੀਲੀ ਕੱਟੀ ਜਾਂਦੀ ਹੈਗੀ ਹੈ ਇਹ। ਤੇ ਇਹ ਜਿਹੜਾ ਕੱਪੜਾ ਹੈਗਾ ਇਹਦੇ ਨਾਲ ਦਾ ਹੋਣਾ ਚਾਹੀਦਾ। ਬਸ ਇੱਕ ਚੀਜ਼ ਜ਼ਰੂਰੀ ਹੈ ਵੀ ਇਹਦੇ ਨਾਲ ਦਾ ਮੈਚ ਕਰਦਾ ਕੱਪੜਾ ਹੋਵੇ ਕੱਪੜੇ ਦੇ, ਫਿਰ ਬਿਲਕੁਲ ਪਤਾ ਨਹੀਂ ਲੱਗਦਾ। ਜਿਵੇਂ ਅੱਗੇ ਆਪਾਂ ਰਫੂ ਕਰਾਉਂਦੇ ਸੀ ਨਾ, ਸੇਮ ਸਿਸਟਮ ਆ। ਦੇਖੋ, ਜਿਵੇਂ ਇਹਦੇ ਸੈਂਟਰ ਦੇ ਵਿੱਚ ਮੋਰੀਆਂ ਹੋ ਜਾਂਦੀਆਂ ਨਾ, ਖਾਸ ਕਰਕੇ ਲੋਅਰਾਂ ਦੇ ਵਿੱਚ, ਲੈਗੀਆਂ ਦੇ ਵਿੱਚ ਹੋ ਜਾਂਦੀਆਂ ਹੈਗੀਆਂ ਨਾ। ਤੇ ਇਹਨੂੰ ਉਲਟੀ ਸਾਈਡ ਕਰਕੇ, ਜਿੱਦਾਂ ਇਹ ਉਲਟੀ ਸਾਈਡ ਕਰ ਲਈ ਹੈਗੀ ਮੈਂ, ਇਸ ਤਰ੍ਹਾਂ ਟੇਪ ਰੱਖ ਲਈ। ਜਿੱਥੇ ਵੀ ਹੋਲ ਸੀਗੀ ਉੱਥੇ ਮੈਂ ਟੇਪ ਰੱਖੀ ਗਈ ਹੈ। ਇਹ ਐਵੇਂ ਚਿਪਕਾ ਲਈ, ਦੇਖੋ ਚਿਪਕ ਗਈ ਨਾ ਜਿੰਨੀ ਕੁ ਜਗ੍ਹਾ ਤੇ ਸੀ, ਇਹਦੇ ਨਾਲ ਹੀ ਇਹ ਚਿਪਕ ਜਾਂਦੀ ਹੈ।
ਬਿਲਕੁਲ ਰੂਈ ਵਰਗੀ ਹੈ, ਕਾਟਨ ਵਰਗੀ ਹੈ ਇਹ। ਐਵੇਂ ਨਾਲ ਨਾਲ ਚਿਪਕਾ ਲੈਣੀ ਆ, ਉੱਪਰ ਕੱਪੜਾ ਰੱਖ ਲਓ। ਆਹ ਵਾਲਾ ਕੱਪੜਾ ਦੇਖੋ, ਥੱਲੇ ਲਗਾਈ ਹੋਈ ਹੈ ਮੈਂ ਇਹ ਚੀਜ਼। ਉੱਪਰ ਕੱਪੜਾ ਰੱਖ ਲਿਆ, ਕੱਪੜਾ ਰੱਖ ਕੇ ਦੇਖੋ ਉੱਪਰ ਪ੍ਰੈਸ ਲਾ ਦਿਆ। ਇਹਦੇ ਉੱਪਰ ਕੱਪੜਾ ਰੱਖਣਾ ਹੈ ਟੇਪ ਦੇ ਉੱਪਰ, ਫਿਰ ਪ੍ਰੈਸ ਲਾ ਦੇਣੀ ਹੈਗੀ ਆ। ਮੰਨ ਲਓ ਵੀ ਆਹ ਆਪਣਾ ਕੱਪੜਾ ਹੈ, ਇਹ ਉੱਪਰ ਆਪਾਂ ਰੱਖ ਲਿਆ ਹੈਗਾ ਸਿੰਗਲ ਕਰਕੇ, ਇਹਦੇ ਉੱਪਰ ਪ੍ਰੈਸ ਲਾਤੀ ਤੇ ਇਹ ਚਿਪਕ ਜੂਗਾ। ਇਹ ਦੇਖੋ ਬਿਲਕੁਲ ਚਿਪਕਿਆ ਹੋਇਆ ਹੈ। ਦੇਖੋ ਮੈਂ ਤਾਂ ਥੋੜਾ ਰਫਲੀ ਜਿਹਾ ਲਾਤਾ ਵੈਸੇ ਹੀ, ਚਲੋ ਲੋਅਰ ਅੱਧੀ ਹੰਡੀ ਹੈਗੀ ਆ, ਮੰਨ ਲਓ ਕਈ ਵਾਰੀ ਨਵੀਂ ਦੇ ਵਿੱਚ ਹੀ ਹੋ ਜਾਂਦੀ ਹੈਗੀ ਆ ਮੋਰੀ। ਆਹ ਦੇਖੋ ਇਹ ਬਿਲਕੁਲ ਸਹੀ ਹੈ। ਦੂਸਰੀ ਸਾਈਡ ਤੋਂ ਦੇਖੋ ਇਹ ਮੋਰੀ ਹੈ ਜਿਹੜੀ ਬਿਲਕੁਲ ਨਹੀਂ ਲੱਗਦੀ, ਇਹਨੂੰ ਆਪਾਂ ਪਾ ਸਕਦੇ ਹੈਗੇ ਆ ਨਾ ਵਧੀਆ, ਤੇ ਬਿਲਕੁਲ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਇਹਦੇ ਵਿੱਚ ਨੀਚੇ ਮੋਰੀ ਹੋਈ ਸੀ। ਇਸ ਤਰ੍ਹਾਂ ਤੁਸੀਂ ਇਸ ਟੇਪ ਨੂੰ ਯੂਜ਼ ਕਰ ਸਕਦੇ ਹੈਗੇ। ਵੈਰੀ ਈਜ਼ੀ ਹੈਗੀ ਇਹ ਯੂਜ਼ ਕਰਨੀ, ਕੁਛ ਨਹੀਂ, ਬਸ ਸਿੰਪਲ ਰੱਖ ਕੇ ਉੱਤੇ ਕੱਪੜਾ ਰੱਖੋ ਤੇ ਪ੍ਰੈਸ ਫੇਰੋ ਤੇ ਤੁਹਾਡੀ ਲੋਅਰ ਜਿਹੜੀ ਪਾਉਣ ਯੋਗ ਹੋ ਜੂਗੀ, ਜਿਹੜੀ ਕਿ ਸਿੱਟੀ ਪਈ ਸੀਗੀ। ਮੋਰੀਆਂ ਦੀ ਵਜ੍ਹਾ ਕਰਕੇ ਜਿਹੜੀ ਲੋਅਰ ਹੈਗੀ ਉਹ ਪਾਈ ਨਹੀਂ ਜਾਂਦੀ, ਕੋਈ ਵੀ ਕੱਪੜਾ ਨਹੀਂ ਪਾਇਆ ਜਾਂਦਾ ਹੈਗਾ। ਇਸ ਤਰੀਕੇ ਨਾਲ ਅਸੀਂ ਇਹਨੂੰ ਯੂਜ਼ ਕਰ ਸਕਦੇ ਹੈਗੇ ਹਨਾ। ਤੇ ਹੁਣ ਆਪਾਂ ਇਹਨੂੰ ਸੂਈ ਨਾਲ ਸੀਨੇ ਹੈਗੇ, ਜਿਹੜੀ ਆਪਣੀ ਦੂਸਰੀਆਂ ਲੋਰਾਂ ਹੈਗੀਆਂ। ਇਹਦੇ ਵਿੱਚ ਹੋਲ ਨਹੀਂ ਹੋਏ, ਜਿੱਥੋਂ ਜਿੱਥੋਂ ਟਾਂਕੇ ਲੱਗੇ ਸੀ ਸੀਨਾ ਉਤੜ ਗਿਆ ਇਹਦੇ ਵਿੱਚ। ਤੇ ਕੋਈ ਹੋਲ ਦੀ ਇਹਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ ਵੀ ਵੈਸੇ ਹੀ ਮੋਰੀਆਂ ਜਿਹੀਆਂ ਹੋ ਗਈਆਂ ਹੁਣ, ਉਹਦੀ ਨਹੀਂ ਹੈਗੀ। ਇਹ ਤਾਂ ਈਜ਼ੀਲੀ ਇਸ ਤਰ੍ਹਾਂ ਹੋ ਜਾਊਗਾ, ਜਿਵੇਂ ਇੰਟਰਲੌਕ ਕੀਤੀ ਹੁੰਦੀ ਹੈ ਨਾ, ਉਸ ਤਰੀਕੇ ਨਾਲ ਇਹਨੂੰ ਆਪਾਂ ਸੂਈ ਨਾਲ ਕਰ ਦਿਆਂਗੇ, ਟਾਂਕਾ ਜਿਹਾ ਲਗਾ ਦਿਆਂਗੇ ਆਪਾਂ। ਅੱਗੇ ਨਾ ਸਕੂਲ 'ਚ ਸਿਲਾਈ ਦੀਆਂ ਕਲਾਸਾਂ ਲੱਗਦੀਆਂ ਹੁੰਦੀਆਂ ਸੀਗੀਆਂ। ਸਾਡੇ ਸੀਗੇ ਤਿੰਨ ਸਬਜੈਕਟ ਹੁੰਦੇ ਸੀ, ਆਪਸ਼ਨਲ ਦੇ ਹੁੰਦੇ ਸੀਗੇ, ਚਾਹੇ ਡਰਾਇੰਗ ਰੱਖੋ, ਚਾਹੇ ਸਿਲਾਈ ਰੱਖੋ, ਚਾਹੇ ਹੋਮ ਸਾਇੰਸ ਹੁੰਦਾ ਸੀਗਾ। ਮੇਰੀ ਸਿਸਟਰ ਨੇ ਸਿਲਾਈ ਲਿੱਤੀ ਸੀ ਤੇ ਮੈਂ ਹੋਮ ਸਾਇੰਸ ਲਿੱਤਾ ਸੀ ਤੇ ਡਰਾਇੰਗ ਪਤਾ ਨਹੀਂ ਡਰਾਇੰਗ ਵੀ ਕਰਦੇ ਹੁੰਦੇ ਸੀਗੇ, ਫਿਰ ਪਤਾ ਨਹੀਂ ਡਰਾਇੰਗ ਵਿੱਚੋਂ ਆਪਸ਼ਨਲ ਜਿਹਾ ਕਰਤਾ ਸੀ। ਬਣਾਉਂਦੇ ਤਾਂ ਅਸੀਂ ਵੀ ਫੋਟੋਆਂ ਹੀ ਸੀਗੇ ਹਨਾ, ਉਹ ਬਸ ਮੈਂਗੋ ਬਣਾ ਲਈ ਹਨਾ, ਝੌਂਪੜੀ ਬਣਾ ਲਈ ਤੇ ਤੋਤਾ ਬਣਾ ਲਿਆ, ਇਹ ਚੀਜ਼ਾਂ ਹੀ ਬਣਾਈ ਜਾਂਦੇ ਹੁੰਦੇ ਸੀ ਹਨਾ। ਕੋਈ ਖਾਸ ਨਹੀਂ ਹੈਗਾ ਵੀ ਡਰਾਇੰਗ ਦੇ ਵਿੱਚ ਖਾਸ ਬਣਾ ਦੇਣਗੇ, ਬਸ ਸਕੈਚ ਕਲਰ ਯੂਜ਼ ਕਰ ਲੈਂਦੇ ਸੀ। ਪਹਿਲਾਂ ਉਹਨੂੰ ਡਰਾਅ ਕਰ ਲੈਂਦੇ, ਫਾਈਲ ਹੁੰਦੀ ਸੀ, ਫਾਈਲ ਦੇ ਵਿੱਚ ਉਹ ਡਰਾਇੰਗ ਪੇਜ ਹੀ ਹੁੰਦੇ ਸੀਗੇ, ਫੀਤੇ ਨਾਲ ਬੰਨੇ ਹੁੰਦੇ ਸੀਗੇ ਤੇ ਇਸ ਤੋਂ ਬਾਅਦ ਉਹ ਕਰ ਲੈਂਦੇ ਸੀਗੇ, ਬਸ ਉਹ ਤੇ ਡਰਾਅ ਕਰ ਲੈਂਦੇ ਸੀਗੇ ਉਹਦੇ ਨਾਲ ਪੈਨਸਲ ਨਾਲ ਤੇ ਕਲਰ ਭਰ ਦਿੰਦੇ ਸੀ, ਬਸ ਇਕੱਲੇ ਸਕੈਚ ਕਲਰ ਹੁੰਦੇ ਸੀ। ਜਿਵੇਂ ਹੁਣ ਬਹੁਤ ਤਰ੍ਹਾਂ ਦੇ ਕਲਰ ਆ, ਬਹੁਤ ਤਰ੍ਹਾਂ ਦੀ ਡਰਾਇੰਗ ਆ ਹੁਣ ਤਾਂ ਨਾ, ਪਤਾ ਹੀ ਨਹੀਂ ਇੰਨਾ ਕਰਾਫਟ ਵੱਧ ਗਿਆ, ਇੰਨਾ ਹਨਾ ਆਰਟ ਵੱਧ ਗਿਆ ਹੈਗਾ, ਸਮਝ ਹੀ ਨਹੀਂ। ਤੇ ਹੋਮ ਸਾਇੰਸ ਦੇ ਵਿੱਚ ਵੀ ਕੀ ਸੀ, ਬਸ ਕੁਐਸਚਨ ਆਨਸਰ ਨੋਟਬੁੱਕ ਬਣਾ ਲਓ, ਕੁਐਸਚਨ ਆਨਸਰ ਕਰ ਲਓ ਤੇ ਥੋੜੇ ਬਹੁਤੇ ਟਾਂਕੇ ਟੂੰਕੇ ਜੇ ਲਾਉਣੇ ਉਹਦੇ ਵਿੱਚ ਵੀ ਸੀਗੇ, ਇੱਕ ਫਾਈਲ ਤਿਆਰ ਕਰਦੇ ਸੀ, ਉਹ 'ਚ ਆਹ ਸਾਨੂੰ ਟਾਂਕਾ ਸਿਖਾਉਂਦੇ ਹੁੰਦੇ ਸੀ ਇੰਟਰਲੋਕ ਵਾਲਾ ਵੀ ਐਵੇਂ ਐਵੇਂ ਕਰਕੇ ਕਰਨਾ ਹੈਗਾ। ਤੇ ਹੁਣ ਮੈਨੂੰ ਉਹ ਬੜਾ ਯਾਦ ਆ ਗਿਆ ਸੀ। ਸਾਡੇ ਟੀਚਰ ਬਹੁਤ ਵਧੀਆ ਸੀਗੇ, ਨਵਦੀਪ ਮੈਡਮ ਸੀਗੇ ਹੋਮ ਸਾਇੰਸ ਵਾਲੇ। ਆਏ ਨਹੀਂ ਉਹ ਤਾਂ ਇਸ ਨਹੀਂ ਨਹੀਂ ਬਸ ਜਦੋਂ ਇਹ ਆ ਗਏ ਨਾ ਉਦੋਂ ਉਹ ਕਰ ਲਾਂਗੇ।
ਚੀਰਨਾ ਹੋਰ?
ਜੇ ਘੱਟ ਗਿਆ ਤਾਂ ਚੀਰ ਲਾਂਗੇ।
ਆਹ ਪਿਆ ਹੈ।
ਕਿਹੜਾ ਮੈਂ ਲੋਰਾਂ ਹੀ ਸੀ ਲਾਂ। ਤੇ ਲੋ ਮੰਮੀ ਨੇ ਰੱਖੇ ਸੀਗੇ ਫਰੂਟ ਕੱਟ ਕੇ, ਇਹ ਹਜੇ ਆਏ ਨਹੀਂ, ਅੱਜ ਡਿਊਟੀ ਤੇ ਗਏ ਆ ਤੇ ਪੁੱਛਦੇ ਸੀਗੇ ਮੰਮੀ ਵੀ ਹੋਰ ਕੱਟਦਾ। ਬਹੁਤ ਲੱਗਦੇ ਆ ਵੈਸੇ ਤਾਂ, ਇੰਨੇ ਖਾਧੇ ਨਹੀਂ ਆਣੇ ਮੈਨੂੰ ਲੱਗਦਾ, ਕਿਉਂਕਿ ਮੈਂ ਤਾਂ ਘੱਟ ਹੀ ਖਾਂਦੀ ਆ, ਇਹ ਜ਼ਿਆਦਾ ਖਾਂਦੇ ਆ। ਇਹ ਤਾਂ ਹੋ ਗਈ ਇੱਕ ਪਾਸੇ। ਅੱਜ ਲੇਟ ਹੀ ਹੋ ਗਏ, ਸਵਾ ਚਾਰ ਹੋਏ ਪਏ ਆ। ਕਈ ਵਾਰੀ ਤਾਂ ਤਿੰਨ ਸਾਢੇ ਤਿੰਨ ਵਜੇ ਨੂੰ ਆ ਜਾਂਦੇ ਆ। ਹੋ ਗਈ ਸਹੀ ਆ ਤਾਂ। ਇੱਕ ਵਾਰੀ ਹੋਰ ਥੋੜਾ ਜਿਹਾ ਇੱਥੋਂ ਲਾਣਾ, ਦੁਬਾਰਾ ਨਾ ਹੋ ਜਾਵੇ। ਆ ਤਾਂ ਮੈਂ ਸੁਬਾਹ ਹੀ ਕਰ ਲਈ ਸੀਗੀ ਤੇ ਮੇਰੇ ਪਿੱਛੋਂ ਦਿਮਾਗ 'ਚ ਆ ਗਿਆ ਵੀ ਸ਼ੇਅਰ ਵੀ ਕਰਨੀ ਚਾਹੀਦੀ ਹੈਗੀ ਹੈਗੀ। ਮੈਨੂੰ ਵੀ ਪਹਿਲਾਂ ਵੈਸੇ ਨਹੀਂ ਪਤਾ ਸੀਗਾ ਤੇ ਮੇਰੀ ਸਿਸਟਰ ਲੋ ਨੇ ਕੀਤਾ ਸੀਗਾ, ਇਹ ਤੋਂ ਬਾਅਦ ਮੈਨੂੰ ਉਹੀ ਮੈਨੂੰ ਦੇ ਕੇ ਗਏ ਸੀਗੇ ਕਿ ਫਿਰ ਥੋੜਾ ਈਜ਼ੀ ਹੋ ਗਿਆ। ਮੈਂ ਵੀ ਬਹੁਤ ਲੋਰਾਂ ਪਹਿਲਾਂ ਲੈਗੀਆਂ ਪਾਉਂਦੇ ਹੁੰਦੇ ਸੀ ਨਾ, ਲੈਗੀਆਂ ਅੱਜ ਵੀ ਮੈਂ ਪਾਈ ਹੈ, ਮੈਂ ਤਾਂ ਵੈਸੇ ਹੁਣ ਵੀ ਪਾ ਲੈਂਦੀ ਹਾਂ ਲੈਗੀਆਂ। ਉਹ 'ਚ ਬੜੀਆਂ ਹੋਲ ਹੋ ਜਾਂਦੀਆਂ ਹੁੰਦੀਆਂ ਸੀਗੀਆਂ, ਉਦੋਂ ਮੈਨੂੰ ਪਤਾ ਨਹੀਂ ਸੀ ਵੀ ਐਵੇਂ ਵੀ ਪਾਈਆਂ ਜਾ ਸਕਦੀਆਂ ਨੇ, ਸਹੀ ਹੋ ਸਕਦੀ ਹੈਗੇ ਆ ਹਨਾ। ਤੇ ਇਹ ਧਾਗਾ ਹੀ ਨਹੀਂ ਪੈ ਰਿਹਾ ਮੇਰੇ ਤੋਂ, ਪਤਾ ਨਹੀਂ ਨਿਗਾਹ ਘੱਟ ਗਈ ਹੈ, ਧਾਗਾ ਧੁੱਗਾ ਜਿਹਾ ਪੈਂਦਾ ਹੀ ਨਹੀਂ ਗਾ। ਆਹ ਤਾਂ ਜਮਾਂ ਹੀ ਨਵੀਂ ਹੈ, ਬਿਲਕੁਲ ਨਵੀਂ ਹੈ, ਇੱਕ ਵਾਰੀ ਪਾਈ ਹੈ, ਪਹਿਲੀ ਵਾਰ ਪਾਉਣ 'ਚ ਹੀ ਦਿਹਾੜੀ ਹੈ ਸਾਰੀ। ਕੱਚੀਆਂ ਸਲਾਈਆਂ ਲਾਈਆਂ ਹੁੰਦੀਆਂ, ਵੈਸੇ ਵੀ ਮੋਟੇ ਪੱਖੇ ਦੀ ਸਿਲਾਈ ਲੱਗੀ ਹੁੰਦੀ ਹੈ। ਤੇ ਬੱਚੇ ਕਰਦੇ ਆ ਸ਼ਰਾਰਤਾਂ ਤੇ ਉੱਧੜਨੀ ਤੇ ਹੁੰਦੀ ਹੋਈ ਹੈ। ਇੱਕ ਲਾਈਟ ਜਗਦੀ ਸੀ ਤਾਂ ਜਮੇ ਨਹੀਂ ਦਿਖਦਾ ਹੈਗਾ, ਮਤਲਬ ਲਾਈਟ ਦਾ ਚਾਨਣ ਜਿਹਾ ਇੱਕਦਮ ਪੈਂਦਾ ਨਾ ਸਾਈਡ ਤੋਂ, ਨਿਗਾਹ ਨੂਗਾ ਜੀ ਹੁਣ ਤਾਂ ਉਹੀ ਘੱਟ ਗਈ ਲੱਗਦੀ ਹੈ। ਸੀਤੀ ਵੀ ਚਲੋ ਦੇਖਦੇ ਹਾਂ ਕਿੰਨਾ ਚਿਰ ਕੱਢਦੀ ਹੈ। ਗਰਮੀ ਦਾ ਤਾਂ ਥੋੜਾ ਫਰਕ ਪੈ ਗਿਆ ਸੀ, ਮੀਂਹ ਮੂੰਹ ਆ ਗਿਆ ਨਾ ਚਾਰੇ ਪਾਸੇ, ਗੜੇ ਪੈ ਗਏ ਇੱਕ ਦੋ ਥਾਵਾਂ ਤੇ ਹਨਾ। ਦੱਸਿਓ ਸਾਰੇ ਵੀ ਕਿਹਦੀ ਕਿਹਦੀ ਜਗ੍ਹਾ ਤੇ ਮੀਂਹ ਪਿਆ ਹੈ ਨਾ, ਕਿਹਦੇ ਕਿਹਦੇ ਪਿੰਡ ਕਿੱਥੇ ਕਿੱਥੇ ਗੜੇ ਪਏ ਆ। ਚਲੋ ਇੰਨਾ ਕੁ ਤਾਂ ਹੈਗਾ ਵੀ ਕਣਕਾਂ ਕੁਣਕਾਂ ਜਿਹੜੀਆਂ ਸਾਂਭਦੀਆਂ ਹੈਗੀਆਂ, ਪਿੱਛੋਂ ਮੀਂਹ ਪਿਆ ਹਨਾ, ਹਨੇਰੀ ਨੂਰੀ ਜਿਹੀ ਆਈ ਹੈ। ਆਹ ਹਫ਼ਤਾ ਠੀਕ ਨਿਕਲ ਗਿਆ। ਪਹਿਲਾਂ ਤਾਂ ਲੱਗਦਾ ਸੀ ਵੀ ਗਰਮੀ ਬਹੁਤ ਆ, ਛੁੱਟੀਆਂ ਹੋਣਗੀਆਂ, ਗਰਮੀ ਦੀਆਂ ਛੁੱਟੀਆਂ ਲੱਗਦਾ ਸੀ ਵੀ ਹੋਣਗੀਆਂ, ਹੁਣ ਜੰਗਾਂ ਯੁੱਧਾਂ ਵਾਲੀਆਂ ਹੋ ਗਈਆਂ ਹਨਾ। ਗੱਲ ਤਾਂ ਉੱਥੇ ਹੀ ਰਹਿ ਗਈ ਹੈ ਵੀ ਇਹਦਾ ਕੋਈ ਹਿਸਾਬ ਕਿਤਾਬ ਵੀ ਨਹੀਂ ਹੈਗਾ ਜਿਹੜੀਆਂ ਹੁਣ ਹੋ ਗਈਆਂ। ਗਰਮੀ ਦਾ ਤਾਂ ਚਲੋ ਐਂ ਵੀ ਕੰਮ ਦੇ ਦੇਣਾ ਸੀਗਾ, ਥੋੜ੍ਹਾ ਇੱਕ ਪਾਸਾ ਤਾਂ ਹੋ ਜਾਣਾ ਸੀ, ਹੁਣ ਕੋਈ ਇੱਕ ਪਾਸਾ ਵੀ ਨਹੀਂ ਹੋਇਆ ਹੈਗਾ। ਤੇ ਨਾ ਪੜ੍ਹਦੇ ਆ ਘਰੇ, ਹਜੇ ਕਿਤਾਬਾਂ ਲੈ ਕੇ ਵੀ ਖਲਾਰਾ ਪਾ ਕੇ ਚਲਾ ਗਿਆ। ਮੈਂ ਤਾਂ ਕਿਹਾ ਸੀ ਤਿਆਰੀ ਕਰ ਲੈ ਪੇਪਰ ਦੀ, ਪਰ ਬਹਾਨੇ ਲੱਗ ਜਾਂਦੇ ਆ। ਫਿਰ ਮੈਂ ਪੈਣਾ, ਮੈਂ ਸੋਣਾ, ਮੈਂ ਵੀ ਮੈਨੂੰ ਵੀ ਨੀਂਦ ਆ ਗਈ ਹੈ, ਮੰਮਾ ਮੈਂ ਸੋਣਾ ਹੈ।
ਬਹੁਤ ਬਹਾਨੇ ਬਣਾਉਂਦਾ ਸੱਚੀ ਇਹ। ਪਤਾ ਨਹੀਂ ਸਾਰਿਆਂ ਦੇ ਬੱਚੇ ਐਵੇਂ ਕਰਦੇ ਆ। ਪਹਿਲਾਂ ਤਾਂ ਫੜ ਫੜ ਕੇ ਮਸਾਂ ਨਵਾਉਣੇ ਪੈਂਦੇ ਹੈਗੇ। ਪਹਿਲਾਂ ਉੱਠਦੇ ਲੇਟ ਹੈ, ਉੱਠਣ ਸਾਰ ਫੋਨ ਲੈ ਕੇ ਬਹਿ ਜਾਂਦੇ ਹੈ, ਫਿਰ ਖਾਣ ਪਿੱਛੇ ਮਗਰ ਮਗਰ ਵੀ ਖਾ ਲਓ ਖਾ ਲਓ, ਨਹਾ ਲਓ, ਫਿਰ ਫਿਰ ਪੜ੍ਹਨ ਪਿੱਛੇ ਇੱਕ ਘੰਟਾ ਪੜ੍ਹਨ ਪੜ੍ਹ ਕੇ ਗਿਆ ਹੋਣਾ ਬਸ ਮਸਾਂ ਹੀ, ਉਹ ਵੀ ਨੌਟੰਕੀ ਕਰ ਕਰਕੇ। ਲਓ, ਇਹ ਤਾਂ ਹੋ ਗਈ ਹੈ ਠੀਕ ਇੱਕ ਪਾਸਿਓਂ, ਇੱਕ ਪਾਸਾ ਰਹਿ ਗਿਆ। ਸਹੀ ਹੋ ਗਈ ਹੈ, ਖਿੱਚੇ ਤਾਂ ਫਿਰ ਲੱਗਦਾ ਨਹੀਂ ਵੀ ਉਧੜੂਗੀ ਦੁਬਾਰਾ। ਆਪਦੇ ਵੱਲੋਂ ਤਾਂ ਕੋਸ਼ਿਸ਼ ਕਰਤੀ ਆਪਾਂ, ਸੌ ਪਰਸੈਂਟ ਕੋਸ਼ਿਸ਼ ਕੀਤੀ ਹੈ, ਬਾਕੀ ਦੇਖੋ। ਇਹ ਮੈਂ ਲਿੱਤੀ ਹੈ ਬਹੁਤ ਪਤਲੀ, ਬਹੁਤ ਬਰੀਕ ਸੂਈ ਲਈ ਹੈ। ਪਾਰਟੀ ਹੋ ਰਹੀ ਹੈ ਇੰਡੀਆ ਤੇ ਪਾਕਿਸਤਾਨ ਦੇ ਸਮਝੌਤੇ ਦੀ ਪਾਰਟੀ ਵੇਖੀ। ਪਾਪਾ ਇੱਕ ਹੱਥ ਨਾਲ ਖੋਲੀ, ਇਹਦੇ ਹੈਲਪ ਕਰਾ ਦੇ ਬੇਟਾ, ਫੋਨ ਦੇਖੀ ਆਣਾ।
ਖੜ ਜਾ, ਡੋਲਣਾ ਨਹੀਂ। ਚੱਲ ਡੋਲ ਤਾਂ ਨਾ।
ਉਹ ਮੈਂ ਹੀ ਕਰਾਉਣੀ ਆ, ਇਹਨੇ ਕਾਹਦਾ ਕਰਾਉਣਾ, ਮੈਨੂੰ ਹੀ ਕਰਾਉਣਾ ਪੈਣਾ।
ਚਰਨਾਂ ਦੀ ਜਨਮ ਦਿਨ ਦੀ ਪਾਰਟੀ ਹੋਈ ਆ।
ਅੱਛਾ, ਸਰਪ੍ਰਾਈਜ਼ ਰਹਿਣ ਦੋ ਬਸ, ਪਬਲਿਕਲੀ ਕਰਨ ਨੂੰ ਰਹਿਣ ਨਹੀਂ ਦਿਓ। ਦੇਖੀ, ਦੇਖੋ ਇੱਕ ਹੱਥ ਨਾਲ ਵੀ ਮੇਰੇ ਘਰ ਵਾਲਾ ਕੰਮ ਕਰ ਹੀ ਲੈਂਦਾ। ਬਾਬਾ ਜੀ, ਮੇਰੇ ਘਰ ਵਾਲੇ ਦੇ ਹੱਥ ਛੇਤੀ ਠੀਕ ਕਰੋ, ਮੈਂ ਲਹੂ ਪੀਵਾਂ।
ਲਓ ਜੀ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ ਬਾਏ।